ਤੇਰਾ ਨਹੀਂ ਘਿਓ, ਪੈਸੇ ਤੇ ਮੇਰੇ ਆ।
ਤੂੰ ਬਾਪੂ ਲੱਗਦਾ ਵਾ।
ਹਾਂ, ਤੇ ਜਦੋਂ ਸਾਂਭਿਆ ਮੈਂ। ਇਹ ਆ ਜੀ ਪਾਲੇ ਦੀ ਕੁੜੀ ਰੰਗ ਗੋਰਾ ਕਰਕੇ ਆਈ, ਇਹਨੇ 10 ਦਿਨਾਂ ਬਾਅਦ ਤੇਰੀ ਸਟੋਰੀ ਪਾਵਾਂਗਾ। ਆਹ ਸੇਵ ਦਾ ਸਕਰੀਨਸ਼ਾਟ ਮਾਰ ਲਿਓ, ਇਹਦਾ ਰੰਗ ਫੇਰ ਕਾਲਾ ਜਾਣਾ। ਮੈਂ ਵਿਚਾਰਾ ਨਜ਼ਾਰੇ ਲੈਂਦਾ ਕੰਮਾਂ ਵਿੱਚ ਫਸ ਗਿਆ ਆ। ਪ੍ਰਭੂ, ਹੁਣ ਕੰਮ ਕਰਨੇ ਪੈਣੇ।
ਜਦੋਂ ਬੰਦੇ ਨੂੰ ਜ਼ਿਆਦਾ ਕਾਹਲੀ ਹੋਵੇ, ਉਦੋਂ ਪਤਾ ਨਹੀਂ ਮੁਸੀਬਤਾਂ ਆਪੇ ਹੀ ਬੰਦੇ ਦਾ ਰਾਹ ਰੋਕਣ ਲਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੈ ਵੇ, ਤੈਨੂੰ ਮੈਂ ਇੰਨੇ ਪਰਨੇ ਲੈ ਕੇ ਦੇ ਕੇ ਗਈ ਸੀ, ਕਿੱਧਰ ਗਏ ਪਰਨੇ ਤੇਰੇ?
ਹਰਮਨ, ਘਰੇ ਮੇਰੇ ਚਾਰ ਪਰਨੇ ਨਵੇਂ ਲਿਆ ਕੇ ਰੱਖੇ ਹੋਏ ਮੈਂ।
ਤੇ ਫਿਰ ਲਿਆਉਣੇ ਕਿਸੇ ਹੋਰ ਨੇ ਸੀਗੇ? ਨਹੀਂ, ਫਿਰ ਘਰੇ ਨਹੀਂ ਬੰਨਣਾ ਹੁੰਦਾਗਾ ਕੋਈ। ਫੇਰ ਘਰੇ ਇਹਨਾਂ ਨਾਲ ਲੜਦਾ ਵੀ ਨਾ ਕੋਈ ਮੇਰਾ ਲੀੜਾ ਲੱਭਦਾ ਤੇ ਨਾ ਕੋਈ ਮੇਰੇ ਨੀਕਰ ਲੱਭੇ ਤੇ ਨਾ ਕੋਈ ਮੇਰੀ ਬਨੈਣ ਲੱਭੇ ਤੇ ਨਾ ਕੋਈ ਕੁਝ।
ਕਾਲਾ ਹੋਈ ਜਾਣਾ ਰੰਗ, ਜਿੰਨੀ ਮਰਜ਼ੀ ਤੂੰ ਗੋਰੀ ਹੋ ਕੇ ਆਈ ਏ।
ਤੇ ਕੋਈ ਨਹੀਂ, ਹੋ ਜਾਊਗਾ ਕਾਲਾ ਤੇ ਜਿਹੋ ਜਿਹਾ ਰੰਗ ਹੈਗਾ ਉਹੋ ਜਿਹਾ ਹੀ ਰਹਿਣਾ ਕੋਈ।
ਡਿਊਟੀ ਵੇਖ ਲਓ, ਇਹਨੇ ਘਿਓ ਦੀ ਸਾਂਭ ਲਈ ਆਣ ਕੇ। ਉਹ ਵੀ ਕਿਹਾ ਆ, ਤੇਰਾ ਨਹੀਂ ਇਹ ਘਿਓ, ਪੈਸੇ ਤੇ ਮੇਰੇ ਆ।
ਤੂੰ ਬਾਪੂ ਲੱਗਦਾ ਵਾ।
ਹਾਂ, ਤੇ ਜਦੋਂ ਸਾਂਭਿਆ ਮੈਂ ਤੇ ਮੈਂ ਵੇਚਣਾ ਤੇ ਬਸ ਸਾਂਭਿਆ, ਐਵੇਂ ਨਾ ਇੱਥੇ ਆਣ ਕੇ ਚਤਰਾਈਆਂ ਮਾਰੀ ਜਾ ਹੁਣ।
ਤੂੰ ਕਿਹੜੇ ਵੇਲੇ ਸਾਂਭਿਆ ਸੀ, ਦੱਸੀ ਆਹੋ।
ਓਏ ਹੋ ਗਈ।
ਮੈਂ ਹੀ ਜੋੜਿਆ ਸੀ ਤੇ ਮੈਂ ਹੀ ਹੁਣ ਤੱਤਾ ਕਰਕੇ ਜੋੜ
ਤੁਰ ਜਾ, ਤੁਰ ਜਾ, ਕੁਛ ਨਹੀਂ ਕੀਤਾ ਤੂੰ।
ਤੁਰਦਾ ਤੁਰਦਾ।
ਹਾਂ, ਵੇ ਤੂੰ ਕਿਤੇ ਲੈ ਟਾਪਸ ਐ ਵਾਲੀਆਂ ਵਾਲੀਆਂ ਵਾਲੀਆਂ।
ਤੇ ਕਿਉਂ ਪਾ ਨਹੀਂ ਸਕਦੀ ਮੈਂ?
ਐ ਨੱਕ ਚ ਕੋਕਾ।
ਤੇ ਕੋਕਾ ਤਾਂ ਮੇਰਾ ਅੱਗੇ ਵੀ ਇੰਨੇ ਚਿਰ ਦਾ ਹੈਗਾ ਸੀ, ਕੋਈ ਨਵਾਂ ਤਾਂ ਕੋਕਾ ਪਾਇਆ ਨਹੀਂ।
ਕੀਤੀ। ਇਹ ਆ ਜੀ ਪਾਲੇ ਦੀ ਕੁੜੀ ਰੰਗ ਗੋਰਾ ਕਰਕੇ ਆਈ, ਇਹਨੇ 10 ਦਿਨਾਂ ਬਾਅਦ ਤੇਰੀ ਸਟੋਰੀ ਪਾਵਾਂਗਾ। ਆਹ ਸੇਵ ਦਾ ਸਕਰੀਨਸ਼ਾਟ ਮਾਰ ਲਿਓ, ਇਹਦਾ ਰੰਗ ਫੇਰ ਕਾਲਾ ਜਾਣਾ।
ਤੇ ਕਾਲਾ ਹੋ ਜਾਣਾ, ਗਰਮੀ 'ਚ ਕਾਲਾ ਹੋਣਾ ਹੀ ਆ।
ਕੋਈ ਨਹੀਂ, ਐਦਾਂ ਹੀ ਕਹਿੰਦੇ ਹੁੰਦੇ ਮੁੜ ਕੇ ਸਾਰੇ।
ਗਰਮੀ ਦਾ ਭਾਦੋ ਦੇ ਮਰੋੜਿਆਂ ਦਾ ਮਾਰਿਆ ਤੇ ਜੱਟ ਸਾਧ ਹੋ ਗਿਆ ਸੀ, ਤੇ ਅਸੀਂ ਤੇ ਕਾਲੇ ਹੋਣਾ ਹੀ ਆ।
ਕੋਈ ਨਹੀਂ।
ਮੈਂ ਵਿਚਾਰਾ ਨਜ਼ਾਰੇ ਲੈਂਦਾ ਕੰਮਾਂ ਵਿੱਚ ਫਸ ਗਿਆ ਆ। ਪ੍ਰਭੂ, ਹੁਣ ਕੰਮ ਕਰਨੇ ਪੈਣੇ। ਉਹ ਸਕੂਲ ਹੈਂ ਕੀਤੀ ਆ, ਹੋਈ ਤੇ ਹੈਗੀ ਤੇ ਨਹੀਂ। ਛੁੱਟੀ ਤਾਂ ਕੀਤੀ ਨਾ। ਵੈਰੀ ਗੁੱਡ, ਗੁੱਡ ਮਾਰਨਿੰਗ ਕਹਿ।
ਲਓ ਵੀ, ਰਾਤ ਦਾ ਮੱਛਰ ਨੇ ਵੱਢ ਵੱਢ ਕੇ ਬੁਰਾ ਹਾਲ ਕਰਤਾ ਜੀ। ਲਓ ਭਾਈ ਹੋਣੀ, thank you, ਤੁਸੀਂ ਸਾਡੇ ਲਈ ਓਰੀਓ ਲੈ ਕੇ। ਉਹ ਅੱਛਾ, ਇਹ ਹੋਰ ਆ ਔਰਬਿਟ, ਔਰਬਿਟ ਨਾਲ ਤੁਸੀਂ ਲਿਆਏ ਜੇ ਨਮਕੀਨ ਬਿਸਕੁਟ। ਵਾਹ ਜੀ ਵਾਹ, ਤੜਕੇ ਤੜਕੇ ਚਾਹ ਨਾਲ ਬਿਸਕੁਟ ਖਾਈਏ ਤੇ ਨਜ਼ਾਰਾ ਬਣ ਜੇ ਕਿ ਨਹੀਂ ਬਾਈ ਜੀ? ਆ ਚੰਗੇ ਸਿਆਪੇ ਨੂੰ ਫੜੇ, ਚਾਰ ਹੀ ਨਹੀਂ ਮੁੱਕਣ ਦੇ ਆਉਂਦੇ ਆਪਣਾ ਤਾਂ। ਚੱਲ, ਉਹ ਸਿਆਣੇ ਕਹਿੰਦੇ ਹੁੰਦੇ, ਜੇ ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚ। ਜਦੋਂ ਬੰਦੇ ਨੂੰ ਜ਼ਿਆਦਾ ਕਾਹਲੀ ਹੋਵੇ, ਉਦੋਂ ਪਤਾ ਨਹੀਂ ਮੁਸੀਬਤਾਂ ਆਪੇ ਹੀ ਬੰਦੇ ਦਾ ਰਾਹ ਰੋਕਣ ਲਈ ਆਪ ਅੱਗੇ ਖੜ੍ਹ ਜਾਂਦੀਆਂ। ਮੇਰਾ ਤਾਂ ਖਾਸ ਕਰਕੇ ਚੰਗੀ ਭਲੀ ਤੁਰੀ ਆਉਂਦੀ ਤਾਂ ਵਿਚਾਰੀ ਦੇ ਇੰਜਨ ਚੋਂ ਧੂੰਆਂ ਨਿਕਲਣ ਲੱਗ ਪਿਆ।
ਹਾਏ ਉਹ ਤੋਬਾ ਤੋਬਾ, ਕੀ ਬਣੂ ਸਾਡੀ ਜ਼ਿੰਦਗੀ ਦਾ? ਮੈਨੂੰ ਤਾਂ ਨਹੀਂ ਸਮਝ ਆਉਂਦੀ। ਜ਼ਿੰਦਗੀ 'ਚ ਮੁਸੀਬਤ ਆ ਕਿ ਮੁਸੀਬਤਾਂ ਜ਼ਿੰਦਗੀ ਸਾਡੀ। ਚਲੋ ਵੀ ਮੇਰੇ ਵੀਰੋ, ਐਨ ਟਾਈਮ ਤੇ ਕੰਮ ਆਉਣ ਵਾਲੇ ਬੰਦੇ ਭੁੱਲਰ ਹੋਣੀ, ਭੁੱਲਰ ਇਲੈਕਟ੍ਰੋਨਿਕਸ ਵੀਰ ਹੋਣਾਂ ਦਾ ਡਿੱਕ ਲਾਇਆ ਹੋਇਆ ਦਾ ਆਹ ਫਾਇਦਾ ਜੇ ਕੰਮ ਕਰਨ ਦਾ, ਡਿੱਕਾਂ ਡੁੱਕਾਂ ਦਾ। ਵੇਖ ਰਾਹ ਤੁਰੇ ਜਾਂਦੇ ਫੋਨ ਲਾਇਆ, ਕਹਿੰਦਾ ਬਾਈ ਦਾ ਆਪਾਂ ਡਿੱਕ ਲਾਇਆ ਸੀ, ਉਹਦਾ ਬਾਈ ਦਾ ਟਰੈਕਟਰ ਮੰਗ ਲਿਆ ਤੇ ਟੋਚਨ ਕਰਕੇ ਲੈ ਚੱਲੇ। ਮੈਂ ਵੀ ਤੁਹਾਨੂੰ ਆਈਡੀ ਬਾਈ ਦੀ ਮੈਂਸ਼ਨ ਕਰ ਦਿੰਨਾ, ਜਿਹਨੇ ਕਿਸੇ ਨੇ ਡਿੱਕ ਲਵਾਉਣਾ ਹੋਵੇ ਵੀਰ ਤੋਂ ਲਵਾ ਸਕਦੇ ਤੁਸੀਂ। ਇਹ ਵਿੱਚ ਨਾ ਠੋਕ ਜੇ ਕਿਤੇ, ਮੈਂ ਤੇਰੀ ਪ੍ਰਮੋਸ਼ਨ ਕਰਨ ਦਿਆਂ, ਕਿਤੇ ਤੂੰ ਮੈਨੂੰ ਠੋਕ ਨਾ ਦੇਈਂ ਵਿੱਚ, ਐਡਵਰਟਾਈਜ਼ਮੈਂਟ ਕਰ ਰਿਹਾ ਮੈਂ ਤੇਰੀ। ਮੈਂ ਕਿਹਾ ਵੀਰ ਨੇ ਡਿੱਕ ਲਾਇਆ ਤੇ ਵੀਰ ਨੇ ਇੱਕ ਫੋਨ ਕਰਾਇਆ ਤੇ ਟਰੈਕਟਰ ਫੜਾ ਗਿਆ ਅਗਲਾ। ਵੇਖੀ ਰਿਸਕ ਨਾ ਲੈ, ਡਰ ਆਉਂਦਾ ਹੀ ਮੇਰਾ ਵੀਰ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।